ਪਕੌੜਿਆਂ ਨੂੰ ਲੈ ਕੇ ਹੰਗਾਮਾ, ਕੁਛ ਹੀ ਦੇਰ ਵਿੱਚ ਪੈ ਗਿਆ ਰੌਲਾ। ਖਰੀਦਣ ਵਾਲੇ ਨੇ ਹੀ ਨਹੀਂ ਖਾਧੇ ਪਕੌੜੇ, ਪਲੇਟ ਛੱਡ ਕੇ ਲੱਗਾ ਸੀ ਚੱਲਣ। ਦੁਕਾਨਦਾਰ ਨੂੰ ਆ ਗਿਆ ਗੁੱਸਾ, ਪਕੌੜਿਆਂ ਪਿੱਛੇ ਝਾੜਤਾ ਫੈਂਟਾ। ਅੱਜ ਦੀ ਭੱਜ ਤੋੜ ਭਰੀ ਜ਼ਿੰਦਗੀ ਦੇ ਵਿੱਚ ਹਰ ਕੋਈ ਪਲ ਲੱਭਦਾ ਹੈ ਤੇ ਖਾਣ ਪੀਣ ਦਾ ਸ਼ੌਕੀਨ ਵੀ ਹੁੰਦਾ ਹੈ, ਤੇ ਜਦੋਂ ਮੌਕਾ ਮਿਲਦਾ ਹੈ ਤੇ ਕੁਝ ਚਟਪਟਾ ਖਾਣ ਦਾ ਮਨ ਵੀ ਕਰਦਾ ਹੈ। ਤੇ ਸ਼ਾਇਦ ਇਸੇ ਮਨ ਦੇ ਨਾਲ ਇੱਕ ਨੌਜਵਾਨ ਜਦੋਂ ਦੁਕਾਨ ਤੇ ਪਹੁੰਚਿਆ ਤੇ ਉਹਨੇ ਪਕੌੜੇ ਦੀ ਪਲੇਟ ਆਰਡਰ ਕਰ ਦਿੱਤੀ। ਪਲੇਟ ਆਰਡਰ ਕਰਨ ਤੋਂ ਬਾਅਦ ਉਹਨੇ ਪਕੌੜੇ ਖਾਣੇ ਸ਼ੁਰੂ ਕਰ ਦਿੱਤੇ। ਇੱਕ ਪਕੌੜਾ ਖਾਧਾ ਤੇ ਬਾਕੀ ਛੱਡ ਦਿੱਤੇ। ਇਸੇ ਤੋਂ ਨਾਰਾਜ਼ ਹੋ ਕੇ ਦੁਕਾਨਦਾਰ ਨੇ ਆਪ ਦੇ ਸਾਥੀਆਂ ਦੇ ਨਾਲ ਉਸ ਦੇ ਨਾਲ ਕੁੱਟਮਾਰ ਕਰਨਾ ਸ਼ੁਰੂ ਕਰ ਦਿੱਤੀ। ਉਸ ਨੂੰ ਬੁਰੀ ਤਰ੍ਹਾਂ ਨਾਲ ਕੁੱਟਿਆ। ਇਸ ਦੀ ਸ਼ਿਕਾਇਤ ਪੁਲਿਸ ਨੂੰ ਜਦੋਂ ਲੱਗੀ ਤਾਂ ਪੁਲਿਸ ਨੇ ਲੁਧਿਆਣਾ ਦੀ ਡਿਵੀਜ਼ਨ ਨੰਬਰ 7 ਵੱਲੋਂ ਬਬਲੂ ਦੀ ਸ਼ਿਕਾਇਤ ਤੇ ਆਰੋਪੀ ਪਿੰਟੂ, ਕਾਲੂ, ਵਿਕਾਸ, ਸਾਹਿਲ ਤੇ ਬਬਲੂ ਤੇ ਕੇਸ ਦਰਜ ਕਰ ਲਿਆ ਗਿਆ। ਲੁਧਿਆਣਾ ਦੇ ਤਾਜਪੁਰ ਰੋਡ ਨਿਵਾਸੀ ਬਬਲੂ ਨੇ ਪੁਲਿਸ ਨੂੰ ਸ਼ਿਕਾਇਤ ਦੇ ਵਿੱਚ ਕਿਹਾ ਕਿ ਉਹ ਪੈਦਲ ਘਰ ਜਾ ਰਿਹਾ ਸੀ। ਉਸ ਨੇ ਸ਼ਰਾਬ ਪੀਤੀ ਹੋਈ ਸੀ। ਰਾਹ ਦੇ ਵਿੱਚ ਪਕੌੜੇ ਦੀ ਦੁਕਾਨ ਤੇ ਉਸਨੇ ਪਕੌੜੇ ਲਈ ਰੁਕਣ ਦਾ ਮਨ ਬਣਾਇਆ ਤੇ ਇਸ ਤੋਂ ਬਾਅਦ ਉਹਨੇ ਜਦੋਂ ਦੁਕਾਨਦਾਰ ਨੂੰ ਇੱਕ ਪਕੌੜੇ ਦੀ ਪਲੇਟ ਲਾਉਣ ਨੂੰ ਕਿਹਾ ਤਾਂ ਉਹਨੇ ਲਾ ਦਿੱਤੀ, ਜਿਸ ਤੋਂ ਬਾਅਦ ਇੱਕ ਪਕੌੜਾ ਪਲੇਟ 'ਚੋਂ ਉਹਨੇ ਖਾਧਾ ਤੇ ਬਾਕੀ ਪਲੇਟ ਉੱਥੇ ਹੀ ਛੱਡਤੀ। ਇਸ ਤੋਂ ਨਾਰਾਜ਼ਗੀ ਦੱਸਦੇ ਹੋਏ ਉਕਤ ਆਰੋਪੀਆਂ ਵੱਲੋਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ। ਉਧਰ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਆਰੋਪੀ ਬਬਲੂ, ਕਾਲੂ, ਸਾਹਿਲ ਤੇ ਵਿਕਾਸ ਨੂੰ ਕਾਬੂ ਕਰ ਲਿਆ ਤੇ ਹੋਰ ਭੱਜੇ ਹੋਏ ਦੱਸ ਰਹੇ ਨੇ, ਜਿਨ੍ਹਾਂ ਦੀ ਭਾਲ ਵਿੱਚ ਪੁਲਿਸ ਛਾਪੇਮਾਰੀ ਵੀ ਕਰ ਰਹੀ ਹੈ। ਅੱਜ ਦੀ ਭੱਜ ਤੋੜ ਭਰੀ ਜ਼ਿੰਦਗੀ ਦੇ ਵਿੱਚ ਹਰ ਕੋਈ ਪਲ ਲੱਭਦਾ ਹੈ ਤੇ ਖਾਣ ਪੀਣ ਦਾ ਸ਼ੌਕੀਨ ਵੀ ਹੁੰਦਾ ਹੈ, ਤੇ ਜਦੋਂ ਮੌਕਾ ਮਿਲਦਾ ਹੈ ਤੇ ਕੁਝ ਚਟਪਟਾ ਖਾਣ ਦਾ ਮਨ ਵੀ ਕਰਦਾ ਹੈ। ਤੇ ਸ਼ਾਇਦ ਇਸੇ ਮਨ ਦੇ ਨਾਲ ਇੱਕ ਨੌਜਵਾਨ ਜਦੋਂ ਦੁਕਾਨ ਤੇ ਪਹੁੰਚਿਆ ਤੇ ਉਹਨੇ ਪਕੌੜੇ ਦੀ ਪਲੇਟ ਆਰਡਰ ਕਰ ਦਿੱਤੀ। ਪਲੇਟ ਆਰਡਰ ਕਰਨ ਤੋਂ ਬਾਅਦ ਉਹਨੇ ਪਕੌੜੇ ਖਾਣੇ ਸ਼ੁਰੂ ਕਰ ਦਿੱਤੇ। ਇੱਕ ਪਕੌੜਾ ਖਾਧਾ ਤੇ ਬਾਕੀ ਛੱਡ ਦਿੱਤੇ। ਇਸੇ ਤੋਂ ਨਾਰਾਜ਼ ਹੋ ਕੇ ਦੁਕਾਨਦਾਰ ਨੇ ਆਪ ਦੇ ਸਾਥੀਆਂ ਦੇ ਨਾਲ ਉਸ ਦੇ ਨਾਲ ਕੁੱਟਮਾਰ ਕਰਨਾ ਸ਼ੁਰੂ ਕਰ ਦਿੱਤੀ। ਉਸ ਨੂੰ ਬੁਰੀ ਤਰ੍ਹਾਂ ਨਾਲ ਕੁੱਟਿਆ। ਇਸ ਦੀ ਸ਼ਿਕਾਇਤ ਪੁਲਿਸ ਨੂੰ ਜਦੋਂ ਲੱਗੀ ਤਾਂ ਪੁਲਿਸ ਨੇ ਲੁਧਿਆਣਾ ਦੀ ਡਿਵੀਜ਼ਨ ਨੰਬਰ 7 ਵੱਲੋਂ ਬਬਲੂ ਦੀ ਸ਼ਿਕਾਇਤ ਤੇ ਆਰੋਪੀ ਪਿੰਟੂ, ਕਾਲੂ, ਵਿਕਾਸ, ਸਾਹਿਲ ਤੇ ਬਬਲੂ ਤੇ ਕੇਸ ਦਰਜ ਕਰ ਲਿਆ ਗਿਆ। ਲੁਧਿਆਣਾ ਦੇ ਤਾਜਪੁਰ ਰੋਡ ਨਿਵਾਸੀ ਬਬਲੂ ਨੇ ਪੁਲਿਸ ਨੂੰ ਸ਼ਿਕਾਇਤ ਦੇ ਵਿੱਚ ਕਿਹਾ ਕਿ ਉਹ ਪੈਦਲ ਘਰ ਜਾ ਰਿਹਾ ਸੀ। ਉਸ ਨੇ ਸ਼ਰਾਬ ਪੀਤੀ ਹੋਈ ਸੀ। ਰਾਹ ਦੇ ਵਿੱਚ ਪਕੌੜੇ ਦੀ ਦੁਕਾਨ ਤੇ ਉਸਨੇ ਪਕੌੜੇ ਲਈ ਰੁਕਣ ਦਾ ਮਨ ਬਣਾਇਆ ਤੇ ਇਸ ਤੋਂ ਬਾਅਦ ਉਹਨੇ ਜਦੋਂ ਦੁਕਾਨਦਾਰ ਨੂੰ ਇੱਕ ਪਕੌੜੇ ਦੀ ਪਲੇਟ ਲਾਉਣ ਨੂੰ ਕਿਹਾ ਤਾਂ ਉਹਨੇ ਲਾ ਦਿੱਤੀ, ਜਿਸ ਤੋਂ ਬਾਅਦ ਇੱਕ ਪਕੌੜਾ ਪਲੇਟ 'ਚੋਂ ਉਹਨੇ ਖਾਧਾ ਤੇ ਬਾਕੀ ਪਲੇਟ ਉੱਥੇ ਹੀ ਛੱਡਤੀ। ਇਸ ਤੋਂ ਨਾਰਾਜ਼ਗੀ ਦੱਸਦੇ ਹੋਏ ਉਕਤ ਆਰੋਪੀਆਂ ਵੱਲੋਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ। ਉਧਰ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਆਰੋਪੀ ਬਬਲੂ, ਕਾਲੂ, ਸਾਹਿਲ ਤੇ ਵਿਕਾਸ ਨੂੰ ਕਾਬੂ ਕਰ ਲਿਆ ਤੇ ਹੋਰ ਭੱਜੇ ਹੋਏ ਦੱਸ ਰਹੇ ਨੇ, ਜਿਨ੍ਹਾਂ ਦੀ ਭਾਲ ਵਿੱਚ ਪੁਲਿਸ ਛਾਪੇਮਾਰੀ ਵੀ ਕਰ ਰਹੀ ਹੈ।